ਮੇਰੇ ਸਾਹਿਬ ਕਹਿੰਦੇ ਚਿੰਤਾ ਉਸ ਗੱਲ ਦੀ ਕਰੀਏ ਜਿਹੜੀ ਅਨਹੋਣੀ ਹੋ ਜਾਵੇ। ਉੱਥੇ ਸ਼ਬਦ ਕਹੇ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ। ਜੇ ਕੋਈ ਅਨਹੋਣੀ ਗੱਲ ਹੋ ਗਈ ਹੋਵੇ ਤੇ ਉਹਦੀ ਚਿੰਤਾ ਕਰਨੀ ਬਣਦੀ ਆ। ਅੱਗੇ ਚੱਲ ਕੇ ਸ਼ਬਦ ਕਹੇ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ। ਇਹ ਸੱਚ ਆ ਭਾਈ, ਇਸ ਸੰਸਾਰ ਦੇ ਉੱਤੇ ਜਿਹੜਾ ਆਇਆ ਵਾ ਉਹਨੇ ਆਪਣੀ ਜ਼ਿੰਦਗੀ ਦੇ ਜਿੰਨੇ ਸਵਾਸ ਮਿਲੇ ਨੇ ਉਹ ਪੂਰੇ ਕਰਕੇ ਇੱਥੋਂ ਇੱਕ ਦਿਨ ਜਾਣਾ, ਇਹ ਸੱਚ ਆ, ਇਹ ਅਨਹੋਣੀ ਨਹੀਂ ਹੋਈ। ਜੇ ਕਿਸੇ ਦੀ ਮਾਂ, ਪਿਤਾ, ਭੈਣ, ਭਰਾ ਸ਼ਮਸ਼ਾਨ ਘਾਟ ਦੇ ਵਿੱਚ ਸੜ ਕੇ ਸੁਆਹ ਹੋ ਗਏ ਆ, ਸਤਿਗੁਰੂ ਕਹਿੰਦੇ ਅਨਹੋਣੀ ਗੱਲ ਥੋੜੀ ਹੋਈ ਆ, ਇਹੀ ਕੁਝ ਹੋਣਾ ਸੀ। ਇੱਕ ਦੋ ਉਦਾਹਰਨਾਂ ਲੈ ਕੇ ਗੱਲ ਮੈਂ ਅੱਗੇ ਚੱਲਾਂਗਾ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ। ਸਕੂਲ ਕਾਲਜ ਬਣੇ ਨੇ, ਯੂਨੀਵਰਸਿਟੀਆਂ ਬਣੀਆਂ ਨੇ, ਬੱਚੇ ਪੜ੍ਹਨ ਜਾਂਦੇ ਆ, ਅਸੀਂ ਸਾਰੇ ਬੱਚਿਆਂ ਨੂੰ ਭੇਜਦੇ ਆ। ਬੱਚਾ ਜਾਵੇ, ਧੀ ਪੁੱਤ ਜਾਵੇ, ਪੜ੍ਹ ਕੇ ਘਰ ਆ ਜਾਵੇ ਤੇ ਕੋਈ ਅਨਹੋਣੀ ਗੱਲ ਨਹੀਂ ਆ, ਇਹੀ ਕੁਝ ਹੋਣਾ ਸੀ। ਪੜ੍ਹਨ ਗਿਆ ਸੀ, ਪੜ੍ਹ ਕੇ ਆ ਗਿਆ, ਕੋਈ ਚਿੰਤਾ ਦੀ ਗੱਲ ਨਹੀਂ ਹੈ। ਧੀ ਪੁੱਤ ਡਾਕਟਰ ਬਣਨ ਦੇ ਲਈ ਗਿਆ ਸੀ, ਇੰਜੀਨੀਅਰ ਬਣਨ ਦੇ ਲਈ ਗਿਆ ਸੀ, ਲਾ ਕਰਨ ਦੇ ਲਈ ਗਿਆ ਸੀ, ਕਰਕੇ ਆ ਗਿਆ ਏ, ਵਕੀਲ ਬਣ ਕੇ ਆ ਗਿਆ ਏ, ਅਨਹੋਣੀ ਗੱਲ ਥੋੜੀ ਹੋਈ ਆ, ਇਹੋ ਹੀ ਕਰਨ ਗਿਆ ਸੀ, ਕਰਕੇ ਆ ਗਿਆ। ਰੱਬ ਨੇ ਜਿਹੜੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਅਨਹੋਣੀ ਹੋਵੇ। ਸਾਰੇ ਕਿਰਪਾ ਕਰਿਆ ਕਰੋ, ਜਿਹੜੀ ਅਨਹੋਣੀ, ਜਿਹੜੀ ਨਹੀਂ ਸੀ ਹੋਣੀ ਚਾਹੀਦੀ, ਉਹ ਜਦੋਂ ਕੱਲ ਹੋ ਜਾਵੇ, ਸਾਹਿਬ ਕਹਿੰਦੀ ਉਹਦੀ ਚਿੰਤਾ ਕਰ। ਬੱਚਾ ਸਕੂਲ ਪੜ੍ਹਨ ਦੇ ਲਈ ਗਿਆ ਸੀ, 3 ਸਾਲ 4-5 ਸਾਲ ਦੇ ਵਿੱਚ ਉਹ ਡਾਕਟਰ ਬਣਨ ਗਿਆ ਸੀ, ਧੀ ਪੁੱਤ ਡਾਕਟਰ ਬਣ ਕੇ ਆ ਗਿਆ, ਇਹ ਕੋਈ ਚਿੰਤਾ ਨਹੀਂ ਹੈ। ਮਾਂ ਪਿਓ ਲੱਡੂ ਵੰਡਦਾ, ਸ਼ੁਕਰਾਨਾ ਕਰਦਾ, ਸੱਚੇ ਪਾਤਸ਼ਾਹ ਧੀ ਪੁੱਤ ਡਿਗਰੀ ਕਰਨ ਦੇ ਲਈ ਗਿਆ ਸੀ, ਕਰਕੇ ਵਾਪਸ ਆਇਆ ਏ। ਸਕੂਲ ਕਾਲਜ ਬਣੇ ਨੇ ਪੜ੍ਹਾਈ ਦੇ ਲਈ, ਉੱਥੇ ਪੜ੍ਹਾਈ ਹੋਵੇ, ਬੱਚੇ ਪੜ੍ਹ ਕੇ ਘਰ ਆ ਜਾਣ, ਸਾਹਿਬ ਕਹਿੰਦੇ ਕੋਈ ਅਨਹੋਣੀ ਗੱਲ ਥੋੜੀ ਹੋਈ ਆ, ਸਕੂਲ ਕਾਲਜ ਬਣੀ ਇਸੇ ਵਾਸਤੇ ਆ, ਉੱਥੇ ਪੜ੍ਹਾਈ ਹੋਵੇ, ਬੱਚੇ ਪੜ੍ਹਨ, ਪੜ੍ਹ ਕੇ ਆ ਗਏ ਨੇ, ਕੋਈ ਅਨਹੋਣੀ ਗੱਲ ਨਹੀਂ ਹੋਈ, ਠੀਕ ਹੋਇਆ ਏ, ਕੋਈ ਚਿੰਤਾ ਨਹੀਂ ਹੈ। ਕਹਿਣ ਲੱਗੇ ਪਰ ਬੱਚਾ ਪੜ੍ਹਨ ਜਾਵੇ, ਉੱਥੇ ਕੁਝ ਹੋਰ ਹੀ ਕਰਦਾ ਫਿਰੇ, ਪੜ੍ਹੇ ਹੈ ਨਾ, ਉੱਥੇ ਜਾ ਕੇ ਨਸ਼ਿਆਂ ਦੇ ਵਿੱਚ ਪੈ ਜਾਵੇ, ਅਵਾਰਾਗਰਦੀ 'ਚ ਪੈ ਜਾਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਹੁਣ ਅਨਹੋਣੀ ਹੋ ਗਈ ਆ, ਇਹ ਨਹੀਂ ਸੀ ਹੋਣਾ ਚਾਹੀਦਾ।
ਇਹ ਕੰਮ ਕਰਨ ਥੋੜਾ ਗਿਆ ਸੀ, ਹੁਣ ਅਨਹੋਣੀ ਹੋਈ ਆ। ਜਦੋਂ ਅਨਹੋਣੀ ਹੋ ਜਾਵੇ, ਜਿਹੜਾ ਕੰਮ ਨਹੀਂ ਸੀ ਹੋਣਾ ਚਾਹੀਦਾ ਜਦੋਂ ਉਹ ਹੋ ਜਾਵੇ, ਸਾਹਿਬ ਕਹਿੰਦੇ ਹੁਣ ਚਿੰਤਾ ਹੈ, ਹੁਣ ਚਿੰਤਾ ਕਰ, ਹੁਣ ਬੈਠ ਸਿਰ ਜੋੜ ਕੇ, ਹੁਣ ਸੋਚ ਕਮੀ ਕਿੱਥੇ ਰਹਿ ਗਈ ਆ, ਗਲਤ ਕਿੱਥੇ ਹੋ ਗਏ। ਦੂਸਰੀ ਗੱਲ, ਗੁਰਦੁਆਰਾ ਸਾਹਿਬ ਬਣੇ ਨੇ, ਧਾਰਮਿਕ ਸਥਾਨ ਬਣੇ ਨੇ। ਗੁਰਦੁਆਰਾ ਸਾਹਿਬ ਹੈ, ਇੱਥੇ ਪਾਠ ਹੋਵੇ, ਕਥਾ ਹੋਵੇ, ਕੀਰਤਨ ਹੋਵੇ, ਇਸੇ ਲਈ ਬਣੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਸਤ ਸੰਗਤ ਹੋਵੇ, ਪਾਠ ਹੋਵੇ, ਕੀਰਤਨ ਹੋਵੇ, ਕਥਾ ਹੋਵੇ, ਕੋਈ ਚਿੰਤਾ ਦੀ ਗੱਲ ਨਹੀਂ ਆ, ਚੰਗੀ ਗੱਲ ਆ। ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਕਿਸੇ ਦੇ ਸਿਰ ਤੇ ਪੱਗ ਰੱਖੀ ਜਾਵੇ ਤੇ ਚੰਗੀ ਗੱਲ ਆ, ਕੋਈ ਅਨਹੋਣੀ ਗੱਲ ਨਹੀਂ ਆ। ਪਰ ਇੱਥੇ ਹੀ ਪੱਗਾਂ ਲੱਥਣ ਲੱਗ ਪੈਣ, ਇੱਥੇ ਝਗੜੇ ਹੋਣ ਲੱਗ ਪੈਣ, ਇੱਥੇ ਇੱਕ ਦੂਜੇ ਨੂੰ ਬੋਲ ਕਬੋਲ ਬੋਲਣੇ ਸ਼ੁਰੂ ਕਰ ਦਈਏ, ਸਾਹਿਬ ਕਹਿੰਦੇ ਗੁਰਦੁਆਰਾ ਇਸ ਵਾਸਤੇ ਥੋੜਾ ਬਣਿਆ ਸੀ, ਇਹ ਅਨਹੋਣੀ ਹੋ ਗਈ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਜੇ ਇੱਦਾਂ ਹੋਇਆ ਏ ਫਿਰ ਚਿੰਤਾ ਹੈ। ਹੁਣ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਸਾਂ, ਮਰਨ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੜ ਗਿਆ, ਖਾਕ ਹੋ ਗਿਆ, ਰਾਖ ਹੋ ਗਿਆ, ਸਾਹਿਬ ਕਹਿੰਦੇ ਕੋਈ ਗੱਲ ਨਹੀਂ ਆ, ਸ਼ਮਸ਼ਾਨ ਘਾਟ ਬਣਿਆ ਹੀ ਇਸੇ ਲਈ ਆ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਉਹਦਾ ਦਾਹ ਸੰਸਕਾਰ ਇੱਥੇ ਕਰ ਦਿੱਤਾ ਜਾਵੇ। ਇੱਥੇ ਲਿਆਂਦਾ ਹੀ ਉਸ ਨੂੰ ਜਾਣਾ ਏ ਜਿਹਦਾ ਅੰਤਮ ਸੰਸਕਾਰ ਕੀਤਾ ਜਾਣਾ ਏ। ਸਾਹਿਬ ਕਹਿੰਦੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੜ ਕੇ ਸੁਆਹ ਹੋ ਜਾਵੇ, ਕੋਈ ਅਨਹੋਣੀ ਨਹੀਂ ਹੋਈ, ਇੱਥੇ ਇਹੀ ਕੁਝ ਹੋਣਾ ਸੀ। ਸਾਹਿਬ ਮੇਰੇ ਮਾਲਕ, ਫਿਰ ਇਹ ਜੇ ਗੱਲ ਦੀ ਚਿੰਤਾ ਨਹੀਂ ਆ ਵੀ ਸ਼ਮਸ਼ਾਨ ਘਾਟ 'ਚ ਕੋਈ ਕਿਉਂ ਸੜ ਗਿਆ, ਇਸ ਗੱਲ ਦੀ ਤੇ ਚਿੰਤਾ ਨਹੀਂ ਹੈ। ਸਾਹਿਬ ਕਹਿੰਦੀ ਇਹਦੀ ਚਿੰਤਾ ਨਹੀਂ ਕਰਨੀ ਚਾਹੀਦੀ, ਫਿਰ ਚਿੰਤਾ ਕਿਸ ਗੱਲ ਦੀ ਆ? ਗੁਰੂ ਕਹਿੰਦੀ ਅਨਹੋਣੀ ਗੱਲ ਜਿਹੜੀ ਹੋ ਜਾਵੇ। ਸਾਹਿਬ ਕਹਿੰਦੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੜ ਜਾਵੇ ਇਹਦੀ ਚਿੰਤਾ ਨਹੀਂ ਹੈ, ਚਿੰਤਾ ਇਸ ਗੱਲ ਦੀ ਹੈ ਜਦੋਂ ਬੰਦੇ ਦੇ ਘਰ ਵੀ ਸ਼ਮਸ਼ਾਨ ਘਾਟ ਬਣ ਜਾਂਦੇ ਆ। ਮਰਨ ਤੋਂ ਬਾਅਦ ਤੇ ਬੰਦਾ ਇੱਕ ਵਾਰੀ ਸੜਦਾ ਵਾ, ਜ਼ਿੰਦਗੀ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਪਿਆਰ ਤੇ ਇਤਫਾਕ ਖਤਮ ਹੋ ਜਾਂਦਾ ਵਾ, ਬੰਦਾ ਨਿਤ ਨਿਤ ਕਈ ਵਾਰੀ ਸੜਦਾ ਵਾ ਤੇ ਕਈ ਵਾਰੀ ਮਰਦਾ ਵਾ।
ਗੁਰੂ ਕਹਿੰਦੇ ਘਰ ਸ਼ਮਸ਼ਾਨ ਨਹੀਂ ਸੀ ਬਣਨੇ ਚਾਹੀਦੇ। ਮਰ ਕੇ ਸੜ ਜਾ ਕੋਈ ਗੱਲ ਨਹੀਂ ਭਲਿਆ, ਇਹਦੀ ਚਿੰਤਾ ਨਹੀਂ ਹੈ, ਪਰ ਜਿਹੜਾ ਸੜਨਾ ਨਿਤ ਦਿਹਾੜੀ ਦਾ ਏ, ਜਿਹੜਾ ਘੁੱਟ-ਘੁੱਟ ਕੇ ਮਰਨਾ ਪਲ ਪਲ ਦਾ ਹੈ, ਸਾਹਿਬ ਕਹਿੰਦੇ ਆਹ ਚਿੰਤਾ ਹੈ, ਇਹਦੀ ਚਿੰਤਾ ਕਰ, ਇਹਦਾ ਹੱਲ ਕੱਢ, ਇਹਦਾ ਹੱਲ ਕਿੱਦਾਂ ਹੋਵੇ। ਸ਼ੁਰੂਆਤ ਦੇ ਵਿੱਚ ਬੇਨਤੀ ਕੀਤੀ ਸੀ, ਸਾਹਿਬ ਕਹਿੰਦੇ ਜਦੋਂ ਆਵੇਂ ਤੇ ਸ਼ਾਇਦ ਤੇਰੇ ਕੋਲ ਜ਼ਿੰਦਗੀ ਹੋਵੇ, ਸ਼ਾਇਦ ਜ਼ਿੰਦਗੀ ਦਾ ਰਸ ਕੋਈ ਨਾ ਹੋਵੇ। ਤੇ ਸੱਚ ਜਾਣਿਓ, ਜਦੋਂ ਜ਼ਿੰਦਗੀ 'ਚ ਰਸ ਕੋਈ ਨਾ ਹੋਵੇ, ਉਦੋਂ ਰਿਸ਼ਤਿਆਂ 'ਚ ਵੀ ਰਸ ਕੋਈ ਨਹੀਂ ਰਹਿ ਜਾਂਦਾ, ਉਦੋਂ ਪਰਿਵਾਰ ਦੇ ਮਾਹੌਲ ਦੇ ਵਿੱਚ ਵੀ ਰਸ ਕੋਈ ਨਹੀਂ ਰਹਿ ਜਾਂਦਾ, ਉਦੋਂ ਜ਼ੁਬਾਨ ਤੋਂ ਬੋਲਣ ਵਾਲੇ ਸ਼ਬਦਾਂ ਦੇ ਵਿੱਚ ਵੀ ਰਸ ਕੋਈ ਨਹੀਂ ਰਹਿ ਜਾਂਦਾ। ਜਿਹਦੇ ਕੋਲ ਰਸ ਸੀਗਾ ਜ਼ਿੰਦਗੀ ਦਾ, ਜ਼ਿੰਦਗੀ ਤੇ ਉਹਦੇ ਕੋਲ ਵੀ ਸੀਗੀ, ਪਰ ਨਾਲ ਜ਼ਿੰਦਗੀ ਦਾ ਇੱਕ ਰਸ ਸੀਗਾ। ਜਿਹਦੇ ਕੋਲ ਰਸ ਸੀਗਾ ਜ਼ਿੰਦਗੀ ਦਾ, ਉਹ ਤੱਤੀ ਤਵੀ ਤੇ ਬੈਠਾ ਵੀ ਮੁਸਕਰਾ ਰਿਹਾ ਸੀ, ਉਹ ਬੰਦ ਬੰਦ ਕਟਵਾਉਂਦਾ ਵੀ ਜਪਜੀ ਨੂੰ ਗਾ ਰਿਹਾ ਸੀ, ਉਹ ਚੜਖੜੀ ਤੇ ਚੜ੍ਹਦਾ ਹੋਇਆ ਵੀ ਉਹਦਾ ਸ਼ੁਕਰ ਮਨਾ ਰਿਹਾ ਸੀ, ਉਹ ਉਬਲਦੀ ਦੇਗ 'ਚ ਬੈਠਾ ਵੀ ਸੁਖਮਣੀ ਨੂੰ ਗਾ ਰਿਹਾ ਸੀ। ਇੱਕ ਉਹ ਸੀਗਾ ਜਿਹੜਾ ਤੱਤੀ ਤਵੀ ਤੇ ਬੈਠਾ ਵੀ ਮੁਸਕਰਾ ਰਿਹਾ ਸੀ। ਇੱਕ ਅਸੀਂ ਆ ਠੰਡੇ ਕਮਰਿਆਂ 'ਚ ਬੈਠੇ ਆ, ਫਿਰ ਵੀ ਕੁਰਲਾ ਰਹੇ ਆ। ਇੱਕ ਬੰਦ ਬੰਦ ਕਟਵਾਉਂਦਾ ਵੀ ਜਪਜੀ ਨੂੰ ਗਾਉਂਦਾ ਸੀ। ਇੱਕ ਅਸੀਂ ਆ ਠੰਡੇ ਕਮਰਿਆਂ 'ਚ ਬੈਠੇ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਫਿਰ ਵੀ ਰੋਂਦੇ ਪਏ ਆ। ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਜ਼ਿੰਦਗੀ ਦੇ ਵਿੱਚੋਂ ਰਸ ਖਤਮ ਹੋ ਜਾਵੇ, ਉਦੋਂ ਚਿੰਤਾ ਦੀ ਗੱਲ ਹੈ। ਜਿਸ ਮਾਂ ਪਿਓ ਨੂੰ ਆਪਣੇ ਘਰ ਦੇ ਵਿੱਚ, ਜਿਸ ਘਰ ਨੂੰ ਬਣਾਉਂਦਿਆਂ ਬਣਾਉਂਦਿਆਂ ਜ਼ਿੰਦਗੀ ਲੰਘ ਜਾਂਦੀ ਹੈ, ਜਦੋਂ ਉਸੇ ਘਰ ਦੇ ਵਿੱਚ ਬੇਗਾਨਗੀ ਦਾ ਅਹਿਸਾਸ ਸ਼ੁਰੂ ਹੋ ਜਾਂਦਾ ਵਾ, ਸਾਹਿਬ ਕਹਿੰਦੇ ਉਦੋਂ ਚਿੰਤਾ ਦੀ ਗੱਲ ਹੈ। ਇਹ ਚਿੰਤਾ ਕਰ, ਇਹ ਕਿਉਂ ਹੋ ਗਿਆ? ਜਦੋਂ ਜਿਸ ਮਾਂ ਨੇ ਗਰਭ ਨੂੰ ਪਾਲਿਆ ਹੋਵੇ, ਇਹ ਸੋਚ ਕੇ ਬਜ਼ੁਰਗੀ ਦੇ ਵਿੱਚ ਧੀ ਪੁੱਤ ਮੇਰਾ ਡੰਗੋਰੀ ਬਣੇਗਾ, ਮੇਰਾ ਮਦਦਗਾਰ ਹੋਵੇਗਾ, ਜਦੋਂ ਉਹੀ ਧੀ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਕੇ ਮਾਂ ਦੇ ਗਲਵੇ ਨੂੰ ਹੱਥ ਪਾ ਲਵੇ, ਉਦੋਂ ਚਿੰਤਾ ਦੀ ਗੱਲ ਹੈ।
ਤੇ ਕਦੀ ਉਸ ਮਾਂ ਨੂੰ ਪੁੱਛ ਕੇ ਵੇਖਿਓ ਜਿਹਦਾ ਇੱਕੋ ਹੀ ਇੱਕ ਪੁੱਤ ਹੋਵੇ ਤੇ ਉਹ ਵੀ ਕੁਰਾਹੇ ਪੈ ਗਿਆ ਹੋਵੇ, ਜਦੋਂ ਰੱਜ ਕੇ ਰਾਤ ਨੂੰ ਘਰ ਵੜਦਾ ਹੋਵੇ, ਉਹਨੂੰ ਪੁੱਛ ਕੇ ਵੇਖਿਓ ਕਿੰਨੀ ਵਾਰੀ ਮਰਦੀ ਆ ਤੇ ਕਿੰਨੀ ਵਾਰੀ ਸੜਦੀ ਆ। ਸਾਹਿਬ ਕਹਿੰਦੇ ਆ ਚਿੰਤਾ ਹੈ। ਜਿਸ ਭੈਣ ਦਾ ਸਿਰ ਦਾ ਸਾਈਂ ਗਲਤ ਰਾਹ ਤੇ ਪੈ ਗਿਆ ਹੋਵੇ, ਨਸ਼ੇ ਨਾਲ ਰੱਜ ਕੇ ਘਰ ਵੜਦਾ ਹੋਵੇ, ਉਹਨੂੰ ਭੈਣ ਨੂੰ ਪੁੱਛ ਕੇ ਵੇਖਿਓ ਉਹ ਰੋਜ਼ਾਨਾ ਕਿੰਨੀ ਵਾਰੀ ਮਰਦੀ ਆ ਤੇ ਕਿੰਨੀ ਵਾਰੀ ਸੜਦੀ ਆ। ਮੇਰੇ ਸਾਹਿਬ ਕਹਿੰਦੇ ਆਹ ਚਿੰਤਾ ਹੈ, ਇਹਦੀ ਗੱਲ ਕਰ। ਤੇ ਸੱਚ ਜਾਣਿਓ, ਇਹ ਹਾਲਾਤ ਜੇ ਇਦਾਂ ਦੇ ਬਣੇ ਆ, ਇਹਦਾ ਦੂਸਰਾ ਕੋਈ ਕਾਰਨ ਨਹੀਂ ਹੈ, ਇਹਦਾ ਇੱਕੋ ਹੀ ਇੱਕ ਕਾਰਨ ਹੈ। ਮੇਰੇ ਸਾਹਿਬ ਮੇਰੇ ਮਾਲਕ ਬਖਸ਼ਿਸ਼ ਕਰਦੇ, ਕਹਿਣ ਲੱਗੇ ਜੇ ਜ਼ਿੰਦਗੀ ਦੇ ਵਿੱਚੋਂ ਰਸ ਖਤਮ ਹੋ ਗਿਆ, ਜ਼ਿੰਦਗੀ ਬੇਰਸੀ ਹੋ ਗਈ ਆ, ਜ਼ਿੰਦਗੀ ਜਿਉ ਨਹੀਂ ਰਹੇ, ਜ਼ਿੰਦਗੀ ਦਾ ਬੋਝ ਢਾਉਣੇ ਪਏ ਆ, ਫਿਰ ਇਹਦਾ ਕੋਈ ਦੂਸਰਾ ਕਾਰਨ ਨਹੀਂ ਹੈ, ਇੱਕੋ ਹੀ ਇੱਕ ਕਾਰਨ ਹੈ, ਜ਼ਿੰਦਗੀ ਦੇ ਵਿੱਚੋਂ ਬਾਣੀ ਤੋਂ ਟੁੱਟ ਗਏ ਆ। ਉੱਥੇ ਸਾਹਿਬ ਨੇ ਬਖਸ਼ਿਸ਼ ਕੀਤੀ, ਜੈ ਤਨ ਬਾਣੀ। ਦੀਪਾਲਪੁਰ ਕੋਹੜੀ ਨੂੰ ਕੋਹੜ ਪੈ ਗਿਆ, ਘਰਦਿਆਂ ਨੇ ਘਰੋਂ ਬਾਹਰ ਕੱਢ ਦਿੱਤਾ। ਇੱਕ ਤਨ ਨੂੰ ਕੋਹੜ ਪੈਂਦਾ ਵਾ, ਇੱਕ ਮਨ ਨੂੰ ਪੈ ਜਾਂਦਾ। ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਨਾ, ਸਾੜਾ, ਈਰਖਾ ਰੱਖਣੀ, ਇਹ ਵੀ ਤੇ ਮਾਨਸਿਕਤਾ ਨੂੰ ਕੋਹੜ ਪਏ ਹੋਇਆ ਹੈ। ਸਾਹਿਬ ਨੇ ਉਸ ਕੋਹੜੀ ਨੂੰ, ਉਹ ਵੀ ਕੋਹੜੀ ਇਕੱਲਾ ਹੋ ਗਿਆ ਸੀ, ਜਿਹੜਾ ਇਦਾਂ ਦੀਆਂ ਭਾਵਨਾ ਰੱਖਦਾ ਵਾ, ਇਕੱਲਾ ਉਹ ਵੀ ਹੋ ਜਾਂਦਾ ਵਾ। ਉਹਨੂੰ ਵੀ ਘਰਦਿਆਂ ਨੇ ਘਰੋਂ ਕੱਢਤਾ ਸੀ। ਜਦੋਂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਕੋਲ ਗਏ, ਦਰਵਾਜ਼ਾ ਖੜਖਟਾਇਆ, ਕਹਿੰਦਾ ਮੇਰੇ ਕੋਲ ਨਾ ਆਇਓ, ਮੈਂ ਬੜੇ ਪਾਪ ਕੀਤੇ ਆ, ਕੋਹੜੀ ਆ। ਸਾਹਿਬ ਨੇ ਆਖਿਆ ਤੇਰਾ ਤਨ ਕੋਹੜੀ ਹੈ, ਹੁਣ ਤੇਰਾ ਮਨ ਪਸ਼ਚਾਤਾਪ ਕਰਕੇ ਪਵਿੱਤਰ ਹੋ ਗਿਆ ਏ, ਹੁਣ ਇਹਨੂੰ ਬਾਣੀ ਦੀ ਦਵਾ ਦੇ, ਤੇਰਾ ਤਨ ਦਾ ਕੋਹੜ ਵੀ ਦੂਰ ਹੋਵੇਗਾ। ਉੱਥੇ ਸ਼ਬਦ ਗਾਇਆ, ਕਹਿਣ ਲੱਗੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜਿੰਦ ਆਤਮਾ ਕਲਪਦੀ ਹੈ, ਸੜਦੀ ਹੈ, ਭੁੱਜਦੀ ਹੈ, ਤੇ ਭੁੱਜਣ ਦਾ ਦੂਸਰਾ ਕੋਈ ਕਾਰਨ ਨਹੀਂ ਹੈ। ਘਰ ਦੇ ਵਿੱਚ ਨਾ ਰਿਜ਼ਕ ਦੀ ਕਮੀ ਆ, ਨਾ ਸਾਧਨਾਂ ਦੀ ਕਮੀ ਆ, ਸਭ ਕੁਝ ਹੁੰਦਿਆਂ ਵੀ ਜੇ ਜਿੰਦ ਆਤਮਾ ਦੁਖੀ ਆ, ਮੇਰੇ ਬਾਬਾ ਜੀ ਕਹਿੰਦੇ ਅੰਦਰੋਂ ਝਾਤੀ ਮਾਰ, ਕਿਤੇ ਬਾਣੀ ਤੋਂ ਤੇ ਨਹੀਂ ਟੁੱਟ ਗਿਆ। ਆਪਣੇ ਅੰਦਰ ਵੇਖ। ਕੋਹੜੀ ਨੂੰ ਆਖਿਆ, ਕਹਿਣ ਲੱਗੇ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ। ਜਿਹੜੇ ਬਾਣੀ ਤੋਂ ਟੁੱਟ ਜਾਂਦੇ ਆ ਉਹ ਕੋਹੜੀਆਂ ਦੀ ਤਰ੍ਹਾਂ ਵਿਲਕਦੇ ਆ, ਇਕੱਲੇ ਰਹਿ ਜਾਂਦੇ ਆ।